ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ।
ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ।
ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ।
ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰਿ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰਿ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰਿ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰਿ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰਿ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰਿ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰਿ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰਿ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ।
ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।
ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ। ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ।
ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ।
ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲਗੇ ਹਰ ਚਰਨੀ, ਵੱਡੇ ਭਾਗ ਲਿਵ ਲਾਗੀ। ਕਵਲ ਪਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਿਆਲਾ। ਆਪ ਉਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਅਰਾਧ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।